ਦਿਲ ਕ ਜੰਜੂ ਰਾਖਾ ਪ੍ਰਭਤਾ ਕ ਤਨ ਜੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਤੇਂਦਰਾਵਾਗ ਕੰਗੜਾ ਰੋਡ ਤੂੰ ਵੀ ਪੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਨਾਕੇ ਦਿਖਾ ਇਧਰ ਆ ਬੇਇੱਜ਼ਤੀ ਹੋਈ ਆ ਲੀਡਰਸ਼ਿਪ ਜਿਹੜੀ ਪੰਜਾਬ ਦਾ ਤਾਨ ਕਰਦੀ ਪਈ ਹੈ ਅੱਜ ਪੰਜਾਬ ਦੇ ਉੱਤੇ ਸਾਡੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਖਾਲਸਾ ਜੀ ਕਰਜ਼ਾ ਲੈਣ ਵਾਲਿਆਂ ਦੇ ਕਰਜ਼ਾ ਨਹੀਂ ਜਿਵੇਂ ਲਾਉਣਾ ਲਾਉਣਾ ਸਾਡੇ ਪੱਛਿਆਂ ਨੇ ਆਉਣ ਵਾਲੀ ਪੀੜ੍ਹੀਆਂ ਨੇ ਕਰਜ਼ਾ ਲਾਉਣਾ ਹੈ ਜੇ ਆਕੜਿਆਂ ਦੇ ਸਾਹਮਣੇ ਨਾਲ ਖਾਲਸਾ ਜੀ ਗੱਲ ਕਰਾ ਕਹਿੰਦੇ ਆ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਜਾਣਾ ਹੈ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਕਰੋੜ ਰੁਪਈਆ ਮੰਗ ਕੇ 1 ਲੱਖ ਕਰੋੜ ਰੁਪਇਆ ਹੋਰ ਤਾਂ ਜਿਹਦੇ ਸਿਰ ਦੇ ਉੱਤੇ ਚੜਾਉਂਦਾ ਪੀੜਾ ਚੁੱਕਿਆ ਹੋਇਆ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਏ ਕਿ ਤੁਹਾਡੀ ਇਕਨੋਮੀ ਦੀ ਪਾਲਿਸੀ ਕਿੱਥੇ ਹੈ ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਟੁੱਪ ਚੱਲੀਆਂ ਨੇ ਇੱਕ ਤਾਂ ਨਸ਼ੇ ਇੱਕ ਇਧਰ ਬੇਰੁਜ਼ਗਾਰੀ ਤੇ ਇੱਕ ਇਧਰ ਪਰਵਾਸ ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ ਦਾ ਪਹਾੜ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ ਉਹ ਹੈ ਮੈਂ ਇਸ ਹਕਮਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਏ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਬੀਜ਼ ਦੇ ਕੇ ਯਾਨੀ ਕਿ ਸਹੂਲਤਾ ਦੇ ਕੇ ਪੰਜਾਬ ਦਾ ਕਰਜ਼ਾ ਲਾਵਾਂਗੇ ਲੱਗ ਗਿਆ ਤਾਂ ਤਦ ਕੋ ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ ਇਸ ਸੂਬੇ ਤੇ ਵੀ ਪੀਆਰਾਂ ਲੱਗਣ ਗਿਆ ਪੂਰੀ ਦੁਨੀਆ ਤੋਂ ਲੱਗ ਗਿਆ ਕਿਤੇ ਇੱਧਰ ਸਿਰਫ ਟੈਕਸ ਬਾਹਰਲੇ ਦੇ ਸ਼ਾਹ ਵਰਗੇ ਲੱਗਦੇ ਪਰ ਸਹੂਲਤਾ ਅਫਗਾਨਿਸਤਾਨ ਨਾਲ ਜੱਗੀਆਂ ਮਾੜੀਆਂ ਜੇ ਇੱਧਰ ਲੱਗਿਆ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀ ਸਟੇਜ ਲੱਗੀ ਆ ਜਿਨ੍ਹਾਂ ਦਾ ਆਗੂ ਵੀ ਇੱਕ ਮਾਮੂਲੀ ਬੰਦਾ ਏ ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਇੱਜ਼ਤੀ ਕਰਦੇ ਆ ਝਾੜੂ ਹੈ ਤੇ ਜਿਨ੍ਹਾਂ ਦੀ ਰਹਿ ਨਮਾਈ ਵਿੱਚ ਉਹ ਬੰਦਾ ਕਰਦਾ ਪਿਆ ਹੈ ਜਿਹਦੇ ਤੇ ਸ਼ਰਾਬ ਘਟਾਲੇ ਦੇ ਕੇਸ ਨੇ ਪਰ ਫਕਰ ਨਾਲੇ ਗੱਲ ਮੈਂ ਅੱਜ ਦਰੋ ਕਹਿਣੀ ਚਾਹੁੰਦਾ ਏ ਕਿ ਇੱਕ ਸਟੇਜ ਹਾਲ ਲੱਗੀ ਆ ਪੰਤਕਾਂ ਦੀ ਜਿਨ੍ਹਾਂ ਦਾ ਆਦੂ ਉਹ ਆਕਾਲ ਹੈ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਝਾੜੂ ਨਹੀਂ ਤੇ ਗਾਏ ਤੇ ਜਿਨ੍ਹਾਂ ਦੇ ਮਨਾਂ 'ਚ ਪਾਤਸ਼ਾਹੀ ਦਾਵਾ ਹੈ ਦੇ ਔਲਾਦ ਨੇ ਗੁਰੂ ਕ੍ਰੰਤ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਿਹਾਲ ਐਸਟਪੀਸੀ ਦੀ ਗੱਲ ਹੋਈ 2 ਮਿੰਟ ਹੋਰ ਪੇਟੀ ਕਰਕੇ ਦਾਸ ਨੇ ਖਮਾ ਦਾ ਜਾਚਕ ਹੋ ਜਾਣਾ ਹੈ ਕਿਉਂਕਿ ਸਾਰਿਆਂ ਨੇ ਭਾਈ ਅਮਰਪਾਲ ਦੀ ਰਿਹਾਈ ਦੀ ਗੱਲ ਕਰਨੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨੀ ਹੈ ਗੁਲਾਮਾਂ ਬਣਾਉ ਲਵਾਉਂਦੀ ਗੁਲਾਮੀ ਨੂੰ ਉਹਦੀ ਗੱਲ ਕਰਨੀ ਹੈ ਤਾਂ ਵੱਧ ਚੜ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅੱਜ ਦੋ ਹਲਕਿਆਂ ਦੇ ਵਿੱਚ 18 ਤੋਂ 20 ਹਜ਼ਾਰ ਵੋਟਾਂ ਬਣਾ ਲਈਆਂ ਨੇ ਵੱਧ ਚੜ ਕੇ ਆਪਾਂ ਉਹ ਵੋਟਾਂ ਬਣਾਈਏ ਕਿਉਂਕਿ ਜੇ ਆਪਾਂ ਕਹਿੰਦੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਬੰਧ ਪਰ ਬਲਦ ਜਿਹੜਾ ਹੈ ਉਹ ਅੱਜ ਸਹੀ ਨਹੀਂ ਤੇ ਫਿਰ ਆਪਾਂ ਇਸ ਕੱਟ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੀ ਹੈ ਕਿ ਐਸਜੀਪੀਸੀ ਤੇ ਪ੍ਰਬੰਧ ਕਿਸੇ ਦੌਕੀ ਦਾ ਨਹੀਂ ਹੋਏਗਾ ਕਿਸੇ ਦਿੱਲੀ ਵਾਲੇ ਜੇ ਨਾ ਹੋਏਗਾ ਕਿਸੇ ਗੈਰ ਪੁਤਕ ਦਾ ਨਹੀਂ ਹੋਏਗਾ ਖਾਲਸਾ ਜੀ ਜੇ ਐਸਟੀਪੀਸੀ ਤੇ ਪ੍ਰਬੰਧ ਹੋਏਗਾ ਤੇ ਅਕਾਲ ਤੱਕ ਤੇਰੇ ਵਾਰਸਾਂ ਦਾ ਹੋਏਗਾ ਪ੍ਰਬੰਧ ਹੋਵੇਗਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਪੜ ਦੀ ਤਰਤੀਆਂ ਤੇ ਨਾਲ ਜਾਣ ਪੰਜਾਬ ਨੂੰ ਆਈਟੀ ਹੱਬ ਬਣਾਉਣਾ ਚਾਹੀਦਾ ਏ ਸਾਡੇ ਇੱਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ਤੱਕੇ ਖਾਂਦੇ ਪ੍ਰੈਕਟਿਕ ਹਸਪਤਾਲਾਂ ਛਿੰਦੇ ਪੜਾਏ ਜੇ ਸਰਕਾਰੀ ਹਸਪਤਾਲ ਦੇਖ ਲਈ ਤੇ ਪ੍ਰਬੰਧ ਨਹੀਂ ਮੈਂ ਇਸ ਸਰਕਾਰ ਨੂੰ ਕਹਿਣਾ ਚਾਹੁੰਦਾ ਏ ਦੀ ਹੋਇਆ ਸਾਨੂੰ ਅਸੀਂ ਕਿਸੇ ਸੂਬੇ ਨਾਲੋਂ ਘੱਟ ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆ ਨਹੀਂ ਸੀ ਹੋ ਸਕਦਾ ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇਹਨਾਂ ਦੀ ਵਾ ਤੇ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਾ ਨੂੰ ਨਾ ਪੰਜਾਬੀ ਪੜ੍ਹਦੀ ਆਂ ਤੇ ਇਹਨਾਂ ਲਿਖਣੀ ਜਾਂਦੀ ਆ ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਇਨਾਂ ਕੋਲੋਂ ਕੋਈ ਪ੍ਰਬੰਧ ਹੋਣਾ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੋਲੋਂ ਕੋਈ ਸੁਧਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ ਪਰ ਕੋਈ ਗੱਲ ਨਹੀਂ ਆੜ ਜਾਵਾ ਸੰਭ ਖਾਲਸੇ ਦਾ ਸਿਆਪ ਕਰ ਲਾਂਗੇ ਫਿਰ ਕਿਹੜੀ ਗੱਲ ਹੈ ਸਾਨੂੰ ਵੀ ਅਸੀਂ ਕਿਹੜਾ ਰਾਜ ਨਹੀਂ ਚਲਾਇ ਸਭ ਸੁੱਖਾਂ ਲਈ ਉਠੀਆਂ ਹੋ ਹੋ ਆ ਲਈ ਮੇਰਾਜ ਜੀ ਉਹ ਵਾਲੀ ਗੱਲ ਹੋਈ ਹੈ ਪਿੱਛੇ ਭਾਈ ਜਸਪੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ ਹੋਰ ਮਹਾਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਪਾਪਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਤੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਇਹਨੂੰ ਸੰਗਤ ਹੁਕਮ ਲਾਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤ ਪਰ ਰਹੇ ਸੋ ਅੱਜ ਇਸ ਪੰਥਕ ਕੱਟ ਦੇ ਵਿੱਚ ਦਾਸ ਇਹ ਹੱਥ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰੈਂਦੀ ਦੁਨੀਆ ਤੱਕ ਰਹੰਦੇ ਸਾਹਾਂ ਤੱਕ ਜਿੰਨੀ ਦੇਰ ਤੱਕ ਤੇ ਆਪਣੇ ਅੰਚ ਸਾਹ ਹੈ ਤੇ ਸਰੀਰ ਦੇ ਵਿੱਚ ਜਾਨ ਹੈ ਤੇ ਸੰਤ ਪਾਪਾ ਚਰਨਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਤੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਪੰਥਕ ਕਾਰਜ ਦੇ ਲਈ ਹਮੇਸ਼ਾ ਤੱਕ ਪਰ ਰਹੇਗਾ ਅਖੀਰ ਦੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੰਚ ਤੱਕ ਖਾਲਸਾ ਜੀ ਗੱਲ ਆ ਸੀ ਮੈਂ ਮਾਫੀ ਵੀ ਮੰਗਣਾ ਚਾਹੁੰਦਾ ਕਿ ਅਸੀਂ ਪਿੰਡੋਂ ਪਿੰਡ ਆ ਕੇ ਤੁਹਾ ਦਾ ਧੰਨਵਾਦ ਨਹੀਂ ਕਰ ਸਕੇ ਪਰ ਸਾਡੇ ਮੰਚ ਤਾਂ ਆ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ ਪਿੰਡੋਂ ਪਿੰਡੀ ਜਾਵਾਂਗੇ ਕਿਉਂਕਿ ਅਸੀਂ ਰੇੜੀ ਆ ਤੁਹਾਡੇ ਇਸਰੋਪਾ ਪੰਥ ਨੂੰ ਜਾਂਦਾ ਏ ਇਸਰੋਪਾ ਪਡੂਰ ਸਬ ਜਿਲ੍ਹੇ ਦੇ ਸਮੂਹ ਸੰਗਤ ਨੂੰ ਜਾਂਦ ਨੇ ਤਿੰਨ ਰਾਤ ਜਿਹੜੀ ਐ ਕੀਤੀ ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਐ ਅਖੀਰ ਤੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਟਕ ਬਾਜੀ ਜ਼ਰੂਰ ਐ ਵੇਖੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋਗਰ ਜੋਗਰ ਸੇਵਾ ਮੁਰਿਦਾ ਜਾਨੀਏ ਸੋ ਇੱਕ ਦੂਜੇ ਦੇ ਨਾਲ ਆਪਾਂ ਜਨਨ ਸ਼ਕਤੀ ਰੱਖੀਏ ਕਿਉਂ ਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਜੇ ਖੜੇ ਅਸੀਂ ਆਪਣੇ ਪਰਿਵਾਰ ਤੇ ਕਾਨੂੰ ਗ੍ਰੰਥ ਗੁਰੂ ਪੰਥ ਤੇ ਨਹੀਂ ਖੜੇ ਆ ਮੈਂ ਇੱਕ ਜਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ ਕੇ ਲੈਣਾ ਚਾਹੁੰਦਾ ਏ ਕਿ ਅੱਜ ਤੋਂ ਬਾਅਦ ਸੱਦਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ 파ਰ ਤਵੇ ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦਵਾਗੇ ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅੱਤੇ ਅਸੀਂ 브ਦਰਹੂਡ ਹੋਡਾ ਫਾਦਰਹੂਡ ਆਫ ਵਨ ਇੱਕ ਪਿਤਾ ਇੱਕ ਉਸਕੇ ਹਮਾਰਕ ਤੇ ਇਹ ਕਹਿੰਦੇ ਗੁਰੂ ਨੂੰ ਇੱਕ ਰੱਖ ਕੇ ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ ਇੱਕ ਚਕਾਰੇ ਨੰਬਰ ਪ੍ਰਬੰਧ ਕੀ ਲੈਣੀ ਹੈ ਆ ਚਾੜੂ ਵਾਲਿਆਂ ਨੂੰ ਦੱਸ ਦੋ ਕਿ ਅਸੀਂ ਚੁੰਦੇ ਹਾਂ ਬਾਲੇ ਸੋਨਿਆ ਫਿਤਾਰਾਂ ਦੀ ਸੌਜ ਪਾਉਂਦੇ ਅਨੇਕ ਪ੍ਰਕਾਰ ਦੀਆਂ ਪੁਲਆਂ ਚੁੱਕਾਂ ਹੋ ਗਈਆਂ ਹੋਣਗੀਆਂ ਸੰਕਟ ਪਛਣ ਯੋਗ ਹੈ ਪਛੇ ਲੈਣਾ ਆਓ ਸਿਰ ਤਾਂ ਬਲੰਦੀ ਦੇ ਨਾਲ ਆਪਾਂ ਫਤਿਹ ਦਾ ਜਵਾਬ ਫਤਿਹ ਦੇਣਾ ਹੈ